ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਭੋਜੀਆਂ। ਪਿੰਡ ਭੋਜੀਆਂ ਨੂੰ ਦੋਸਤੋ ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ ਲੱਗਦਾ। ਪੰਜਵੜ ਪਿੰਡ ਬਿਲਕੁਲ ਲਾਗੇ, ਜੀਓ ਬਾਲਾ ਪਿੰਡ ਥੋੜੀ ਦੂਰੀ ਤੇ ਆ, ਭੈਣੀ ਪਿੰਡ ਬਿਲਕੁਲ ਲਾਗੇ ਤੇ ਤਰਨਤਾਰਨ ਸਾਹਿਬ ਤੋਂ ਕੋਈ 12-14 ਕਿਲੋਮੀਟਰ ਦੀ ਦੂਰੀ ਆ ਸਾਰੀ। ਝਬਾਲ ਵੀ ਤਕਰੀਬਨ ਕੋਈ 8-9 ਕਿਲੋਮੀਟਰ ਦੀ ਦੂਰੀ ਤੇ ਆ। ਸੋ ਕੋਈ ਵੀ ਭਰਾ ਆਪਣਾ ਮਾਲਵੇ ਵਾਲੀ ਸਾਈਡ ਤੋਂ ਵਿਜ਼ਿਟ ਕਰਨਾ ਚਾਹੁੰਦਾ ਹੈ ਤੇ ਤੁਸੀਂ ਰਸਤੇ ਹਰੇਕ ਪਾਸੇ ਆ ਸਕਦੇ ਜੇ ਇਸ ਪਿੰਡ ਤਰਨਤਾਰਨ ਆ ਕੇ। ਡਾਲੇ ਗਏ ਤੋਂ ਦੋਸਤੋ ਤੇਜਾ ਸਿੰਘ ਵਾਲੇ ਤੋਂ ਤੁਸੀਂ ਜੀਓ ਬਾਲੇ ਵਾਲੀ ਸੜਕ ਫੜ ਸਕਦੇ ਜੇ, ਜਿਹੜੀ ਗੱਗੋਬੂਹੇ ਨੂੰ ਜਾਂਦੀ ਆ। ਬਾਕੀ ਜੇਕਰ ਸਿੱਧਾ ਕਿਸੇ ਭਰਾ ਨੇ ਆਉਣਾ ਤੇ ਭਿੱਖੀਵਿੰਡ ਵੀ ਵਿਜ਼ਿਟ ਕਰੋਗੇ ਤੇ ਇੱਧਰ ਦੀ ਤੁਸੀਂ ਥੋੜਾ ਜਿਹਾ ਵਲਾ ਜ਼ਰੂਰ ਪਊਗਾ, ਪਰ ਇੱਧਰ ਦੀ ਜਿਹੜੀ ਤੁਸੀਂ ਵਿਜ਼ਿਟ ਕਰ ਸਕਦੇ ਜੇ ਪੰਜ ਵੜ ਥਾਣੀ ਜੀ। ਤੇ ਬਾਕੀ ਮੇਰੇ ਭਰਾ ਇੱਥੇ ਪਹੁੰਚ ਕੇ ਆਪਣੀ 2 ਟਾਈਮ ਚੋ ਕੇ 3 ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਹੁੰਦੀ ਆ, ਠੀਕ ਆ ਜੀ। ਮਾਲ ਤੁਹਾਨੂੰ ਦਿਖਾ ਦਿਆਂਗੇ। ਅੱਜ ਆਪਾਂ ਟੋਟਲ 3 ਵਹਿੜਾਂ ਦਿਖਾਉਣੀਆਂ ਨੇ। ਭਾਜੀ ਜੋਗਿੰਦਰ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ, ਪਸ਼ੂ ਵਪਾਰ ਦਾ ਕੰਮ ਆ। ਤਿੰਨ ਨਗ ਹੋਣਗੇ, ਇੱਕ ਵੱਛੀ ਤੁਹਾਨੂੰ ਦਿਖਾਵਾਂਗੇ ਆਪਾਂ ਜਰਸੀ ਅੰਗ ਦੇ ਵਿੱਚ, ਗੱਭਣ ਢੁੱਕੀ ਤਿਆਰੀ ਤੇ ਆ। ਦੋ ਵਹਿੜਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ। ਰੇਟ ਬਹੁਤ ਜਾਇਜ਼ ਰਹਿਣਗੇ, ਵਾਜਬ ਰੇਟ ਰਹਿਣਗੇ, ਠੀਕ ਆ ਜੀ। ਬਾਕੀ ਸਾਫ ਸੁਥਰੇ ਐਨੀਮਲ ਨੇ। ਪਸ਼ੂ ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਇਆ ਵੀ ਜਿੰਨੇ ਵੀ ਦਿਖਾਇਆ ਵੀ ਸਾਫ ਸੁਥਰੇ ਪਸ਼ੂ ਆਉਂਦੇ ਰਹੇ ਆ ਇਸ ਕਿੱਲੇ ਤੇ। ਬਾਕੀ ਮੇਰਾ ਭਰਾ ਸਮੇਂ-ਸਮੇਂ ਨਾਲ ਆਪਣਾ ਤਾਲੁਕ ਜਿਹੜਾ ਸੰਪਰਕ ਬਣਾ ਕੇ ਰੱਖ ਲਿਆ ਕਰੋ। ਆਏ ਨਵੇਂ ਨਗਾਂ ਦੀ ਡਿਟੇਲ ਆ ਤੁਸੀਂ ਉਹ ਟਾਈਮ ਟੂ ਟਾਈਮ ਲੈਂਦੇ ਰਿਹਾ ਕਰੋ, ਠੀਕ ਆ ਜੀ। ਅੱਜ ਤਰੀਕ 9 ਜੁਲਾਈ ਤੇ ਸਮਾਂ ਕੋਈ ਸ਼ਾਮ ਦੇ 5 ਵਜੇ ਇਹ ਆਪਾਂ ਵੀਡੀਓ ਬਣਾ ਰਹੇ ਆ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਜੋਗਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਭਾਜੀ ਸਿਹਤਾਂ ਕਿਵੇਂ?
ਬਸ ਕਿਰਪਾ ਗੁਰੂ ਰਾਮਦਾਸ ਦੀ, ਬਾਬੇ ਸ਼ਹੀਦਾਂ ਸਾਹਿਬ ਦੀ, ਚੜ੍ਹਦੀ ਕਲਾ ਜੀ।
ਸ਼ੁਕਰ ਹੈ ਮਾਲਕ ਦਾ, ਸ਼ੁਕਰ ਹੈ ਮਾਲਕ ਦਾ।
ਹਾਂ, ਗੁਰੂ ਮਹਾਰਾਜ ਭਲਾ ਕਰੇ ਹਰ ਇੱਕ ਦਾ।
ਭਾਜੀ ਥੋੜਾ ਜਿਹਾ ਵਕਫਾ ਪੈ ਗਿਆ, ਚਲੋ ਆਪਣੀ ਆਫਲਾਈਨ ਵੀ ਗੱਲ ਹੋਣ ਡਈ ਸੀ ਵੀ ਥੋੜਾ ਜਿਹਾ ਇੱਕ ਜਿਵੇਂ ਸੀਜ਼ਨ ਦੇ ਵਿੱਚ ਰੁੱਝੇ ਰਹੇ ਜ਼ਿਆਦਾਤਰ।
ਹਾਂਜੀ ਹਾਂਜੀ।
ਜਿਵੇਂ ਪਹਿਲਾਂ ਕਣਕਾਂ ਦਾ ਸੀਜ਼ਨ, ਵਢਾਈਆਂ ਕਟਾਈਆਂ ਤੂੜੀਆਂ, ਬਾਅਦ ਚ ਕਿਤੇ ਨਾ ਕਿਤੇ ਨਾਲੋਂ ਨਾਲ ਹੀ ਚੱਲ ਸੋ ਚੱਲ ਝੋਨੇ ਦਾ ਸੀਜ਼ਨ ਵੀ ਚੱਲਦਾ ਰਿਹਾ।
ਹਾਂਜੀ ਹਾਂਜੀ।
ਬਾਕੀ ਮਾਲ ਤਕਰੀਬਨ ਤੁਹਾਡੇ ਕੋਲ 2 2 4 2 3 ਨਗ ਆਉਂਦੇ ਜਾਂਦੇ ਰਹੇ ਇਸੇ ਤਰ੍ਹਾਂ ਹੀ।
ਆਉਂਦੇ ਰਹੇ ਸੰਧੂ ਸਾਹਿਬ, ਵੀਡੀਓ ਪਹਿਲਾਂ ਹੁਣ ਤਾਂ ਟਾਈਮ ਵਿੱਚੋਂ ਨਿਕਲ ਜਾਂਦੇ ਰਹੇ ਡੰਗਰ, ਫਿਰ ਤੋਂ ਜਾਇਆ ਨਹੀਂ ਜਾਂਦਾ ਰਿਹਾ।
ਠੀਕ ਆ ਜੀ।
ਇਦਾਂ ਹੀ ਇੱਕ ਚਾਰ ਗਾਈ ਚਾਰ ਚਾਰ ਇਕੱਠੀਆਂ ਵੇਚੀਆਂ ਇਦਾਂ ਹੀ, ਜਦੋਂ ਹੁਣੇ ਆ ਗਏ ਤੇ ਆਖਣ ਦਾ ਸੀ।
ਠੀਕ ਆ। ਬਿਲਕੁਲ ਬਿਲਕੁਲ ਬਿਲਕੁਲ।
ਹਾਂ।
ਨਹੀਂ ਭੈਣ ਭਰਾ ਫਿਰ ਅੱਡਾ ਆਪਣਾ ਬਿਲਕੁਲ ਵਪਾਰ ਲੈਣ ਦਾ ਕੰਮ ਕੋਈ ਆਇਆ ਗਿਆ ਰਹਿੰਦਾ ਹੀ ਆ।
ਹਾਂਜੀ ਹਾਂਜੀ।
ਅੱਛਾ ਭਾਜੀ, ਅੱਜ ਜਿਹੜੇ ਐਨੀਮਲ ਆਪਾਂ ਸੇਲ ਕਰਦੇ ਪਏ, ਦੋ ਵੱਛੀਆਂ ਆਪਾਂ ਸੂਈਆਂ ਦਿਖਾਉਣੀਆਂ ਤੇ ਇੱਕ ਗੱਭਣ ਹੈ ਆਪਣੇ ਕੋਲ।
ਹਾਂਜੀ, ਇੱਕ ਗੱਭਣ, ਇੱਕ ਦੇ ਮਗਰ ਵੱਛੀ ਜੇ, ਉਹ ਡੱਬੀ ਦੇ ਮਗਰ, ਇਹਦੇ ਮਗਰ ਵੱਛਾ ਜੇ।
ਹਾਂ, ਠੀਕ ਆ ਜੀ।
ਹਾਂਜੀ, ਤੀਜੇ ਤੀਜੇ ਦਿਨ ਦੀਆਂ ਸੂਈਆਂ ਏ।
ਠੀਕ ਆ ਜੀ।
ਹਾਂ, ਤੇ 14-14 ਕਿਲੋ ਬੌਲਾ ਥੱਲੇ ਗਾਈ ਥੱਲੇ, ਦੋ ਥੱਲੇ 14-14 ਕਿਲੋ ਬੌਲਾ।
ਦੋ ਥੱਲੇ। ਠੀਕ ਆ।
ਕਿਉਂ ਅਗਲੇ ਨੂੰ 20 ਕਹਿ ਦਈਏ ਵੀ ਅੱਜ ਸਾਡੇ ਬੌਲਾ ਅਸੀਂ ਚਵਾ ਨਾ ਸਕੀਏ, ਜਿੰਨਾ ਹੈਗਾ ਅਸੀਂ ਓਨਾ ਦੱਸਣਾ।
ਹਾਂ, ਜਿੰਨਾ ਹੈਗਾ ਉਨਾ ਹੀ ਆ, ਬਿਲਕੁਲ।
ਹਾਂ
ਲਓ ਵੀ ਦੋਵੇਂ ਵਹਿੜਾਂ ਦੋਸਤੋ ਸੂਈਆਂ ਤਾਜ਼ੀਆਂ ਨੇ, ਇੱਕ ਮਗਰ ਵੱਛਾ ਹੋਊਗਾ, ਇੱਕ ਮਗਰ ਵੱਛੀ ਆ। ਪ੍ਰੋਪਰ ਡਿਟੇਲ ਦੇ ਵਿੱਚ ਚੱਲਦੇ ਆ, ਐਂਡ ਤੱਕ ਵੀਡੀਓ ਦੇਖ ਲਿਆ ਜੀ। ਪਹਿਲੇ ਨੰਬਰ ਤੋਂ ਸ਼ੁਰੂਆਤ ਕਰਾਂਗੇ। ਇੱਕ ਬਲੈਕ ਰੰਗ ਦੀ ਵਹਿੜ ਤੁਸੀਂ ਦੇਖ ਰਹੇ ਜੇ, ਕ੍ਰਾਸ ਬਰੀਡ ਆ। ਬਾਕੀ ਨਾਲ ਦੀ ਨਾਲ ਗਰਮੀ ਦੀ ਵੀ ਜਿੰਦ ਜਾਨ।
ਬਾਕੀ ਹਰੇਕ ਸੀਜ਼ਨ ਦੇ ਵਿੱਚ ਕਰਮ ਵਾਲੀ ਹੰਡਣ ਵਾਲੀ ਆ ਵੀ ਜਿਵੇਂ ਆਪਾਂ ਗੱਲ ਕਰਦੇ ਆ ਵੀ ਇਹਨਾਂ ਇਹਨਾਂ ਦਿਨਾਂ ਦੇ ਵਿੱਚ ਅਕਸਰ ਜਿਹੜੇ ਭਰਾ ਆਪਣੇ ਸੌਦਾ ਕਰਦੇ ਆ, ਕ੍ਰੋਸ ਬਰੀਡ ਲੈਣਾ ਪਸੰਦ ਕਰਦੇ ਆ। ਭਾਜੀ ਸੂਆ ਕਿੰਨਵਾਂ ਸੂਈ ਹੈ?
ਇਹ ਦੂਜਾ ਸੂਆ ਜੀ। ਹਾਂ, ਦੂਜਾ ਹੀ ਹੈ।
ਦੂਜਾ ਸੂਆ। ਪਰਸੋਂ ਦੀ ਸੂਈ ਲਾ ਲਓ ਵੀ 2 ਦਿਨ ਹੀ ਹੋਏ ਆ ਜੀ।
ਉਹ ਦੋ ਦਿਨ ਪਰਸੋਂ ਸ਼ਾਮੀ ਸੂਈਆਂ।
ਆਹ
ਹਾਂ, ਨਾੜੂ ਦੋ ਬੱਚਿਆਂ ਦੇ ਨਾਲ ਲਮਕਣ।
14 ਕਿਲੋ ਬੋਲਾ ਹੈ ਹਨਾ?
ਹਾਂਜੀ।
14 ਕਿਲੋ ਦੋਸਤੋ ਬੋਲਾ, ਇਹਦਾ ਬੱਚਾ ਇਹੋ ਹੀ ਆ।
ਹਾਂਜੀ, ਹਾਂ, ਔਰ ਲਾੜਾ।
ਆਹ ਬੱਚਾ ਇਸੇ ਤੇ ਹੀ ਆ। ਪਹਿਲੇ ਨੰਬਰ ਤੇ ਜਿਹੜੀ ਦੋਸਤੋ ਵੈੜ ਦਿਖਾ ਰਹੇ ਆ, ਆਹ ਮਗਰ ਬੱਚਾ ਜੇ ਮੇਲ ਕਾਫ ਆ, ਬਾਕੀ ਤੁਸੀਂ ਵੇਖ ਸਕਦੇ ਜੇ ਗ੍ਰੇ ਕਲਰ ਆ, ਠੀਕ ਆ ਜੀ।
ਹਾਂ, ਪਹਿਲੇ ਨੰਬਰ ਤੇ।
ਤੇ ਇਹ ਬੱਚਾ ਨਾੜੂਆ ਨਾਲ ਤੁਹਾਨੂੰ ਦਿਖਾਈ ਦੇ ਰਿਹਾ, ਠੀਕ ਆ। ਤੇ 14 ਕਿਲੋ ਦੋਸਤੋ ਬੋਲਾ ਇਹਦੇ ਥੱਲੇ ਹੁਣ ਹਾਜ਼ਰ ਆ, ਜਿਹੜਾ ਕਿਸੇ ਭਰਾ ਨੇ ਚੋ ਲੈਣਾ ਵੀ ਗੱਲ ਉਹੀ ਕੀਤੀ ਜਾਣੀ ਹੈ। ਜੇਕਰ 15 16 ਜਾਂ 17 ਹੋਵੇ ਤੇ ਗੱਲ ਉਹੀ ਕੀਤੀ ਜਾਊਗੀ, ਹੁਣ 14 ਕਿਲੋ ਆ। ਬਾਕੀ ਤੁਹਾਨੂੰ ਇੱਕ ਵਾਰੀ ਲਾ ਕੇ ਤੋਂ ਮੈਂ ਇਧਰੋਂ ਇੱਕ ਬਹਿਣੀ ਵਾਲੀ ਸਾਈਡ ਤੋਂ ਥਣ ਵਿਖਾ ਦਿਆਂ। ਆਹ ਦੇਖੋ, ਚਵਾਈ ਚੁਈ ਭਾਜੀ ਐਨ ਪੂਰੀ ਪਰਫੈਕਟ ਨਿਕਲੀ ਆ।
ਮੈਂ ਨਾ ਬੰਬੀ ਆ ਗਏ ਫਿਰ ਤੇ ਆ ਕੋਈ ਗੱਲ ਹੀ ਨਹੀਂ ਆ, ਸੀਲਸ ਲੱਗ ਗਿਆ, ਮੋਟੀ ਚਵਾਈ ਪੂਰੀ।
ਠੀਕ ਆ, ਲਓ ਵੀ ਚਵਾਈ ਦੋਸਤੋ ਬਿਲਕੁਲ ਜਿਹੜੀ ਆ ਬਿਲਕੁਲ ਬੰਬੀ ਕਹ ਲਓ ਚਾਹੇ ਬੰਬੀ ਪਾਸ ਕਹ ਲਓ।
ਹਾਂ,
ਹੁਣ ਫਿਰ ਆਹ ਵੇਖੋ ਬੇਨ ਸਪੂਨ ਲੇਵੇ ਦੇ ਉੱਪਰ, ਬਾਕੀ ਮੁੱਠੀ ਮੁੱਠੀ ਥਣ ਆ। ਸੋ ਚਵਾਈ ਚੰਗੀ ਆ। ਸੋ ਕਿਸੇ ਪਸ਼ੂ ਦੇ ਵਿੱਚ ਕੋਈ ਵੀ 19 ਕੀ ਵਧੀਕੀ ਹੋਈ ਤਾਂ ਪਹਿਲਾਂ ਹੀ ਗੱਲ ਕੀਤੀ ਜਾਊਗੀ, ਦੱਸੀ ਜਾਊਗੀ।
ਗਰਮੀਆਂ ਦੀ ਪਰਵਾਹ ਕਰਨ ਵਾਲੀਆਂ ਨਹੀਂ ਹੈਗੀ।
ਆਹ ਲਓ ਵੀ ਠੀਕ ਆ। ਸੋ ਬਲੈਕ ਰੰਗ ਦੇ ਵਿੱਚ ਆ, ਕੋਈ ਜਰਸੀ ਨਾਲ ਕ੍ਰਾਸ ਮੰਨ ਲਿਆ ਜੇ HF ਦਾ, ਠੀਕ ਆ ਜੀ। ਹਾਈਟ ਜਿਵੇਂ ਇੱਕ ਪੰਜਾਬ ਵਾਲੀ ਆਪਾਂ ਜਰਸੀ ਵੇਖਦੇ ਆ, ਓਡਾ ਕੱਦ ਕਾਠ ਇਸ ਵੈੜ ਦਾ ਹੈਗਾ, ਠੀਕ ਆ। ਲੰਬਾਈ ਲੰਬੂਈ ਦੀ ਚੰਗੀ ਆ, ਹਵਾਨੇ ਲੇਵੇ ਦੀ ਤੁਸੀਂ ਵੇਖ ਸਕਦੇ ਜੇ ਕਰਮਾਂ ਵਾਲੀ ਪੰਡ ਪਾਈ ਫਿਰਦੀ ਆ, ਠੀਕ ਆ ਜੀ। ਤੇ ਹਜੇ ਬੌਲੇ ਦੇ ਵਿੱਚ ਆ, ਤੀਜਾ ਦਿਨ ਅੱਜ, 2 ਕੁ ਦਿਨ ਦਾ ਸਮਾਂ ਹੋਇਆ ਸਾਰਾ। ਆਹ ਦੇਖੋ, ਠੀਕ ਆ ਜੀ। ਸੋ ਪਿੰਡੇ ਪੁੰਡੇ ਦੀ ਪੂਰੀ ਸਾਫ਼, ਲਿਸ਼ਕ ਲੁਸ਼ਕ ਬਹੁਤ ਆ। ਹਵਾਨੇ ਲੇਵੇ ਦੀ ਗੱਲ ਕਰੀਏ ਤੇ ਬਿਲਕੁਲ ਤੁਸੀਂ ਵੇਖੋਗੇ ਅਗਲੇ ਨਾਲ ਪਿਛਲੇ ਨਾਲ ਪਿਛਲਾ ਥਣ ਬਿਲਕੁਲ ਸਾਈਜ਼ ਵਿੱਚ ਬਰਾਬਰ ਆ। ਵੰਡ ਵਿਰਲ ਚੰਗੀ ਆ, ਕੋਈ ਬਾਹਲਾ ਨੇੜੇ ਥਣ ਨਹੀਂ ਰੱਖਦੀ, ਠੀਕ ਆ। ਸੋ ਇੱਧਰ ਆ ਬਹਿਣੀ ਵਾਲੇ ਪਾਸੇ ਵੇਖ ਸਕਦੇ ਹੋ ਤੁਸੀਂ, ਠੀਕ ਆ। ਅੱਛਾ ਭਾਜੀ, ਕੀ ਡਿਮਾਂਡ ਹੈ, ਕੀ ਮੁੱਲ ਕਰਦੇ ਆ ਇਸ ਵੈੜ ਦਾ?
ਸੰਧੂ ਸਾਹਿਬ ਮੰਗਣ ਨੂੰ ਆਪਾਂ 65,000 ਮੰਗੀ ਜਾਈਏ, ਆਪਾਂ 62,000 ਦੀ ਵੱਛੀ ਦੇ ਦੇਣੀ ਹੈ।
ਹਾਂ, 62 ਦੀ, ਠੀਕ ਆ ਜੀ, ਠੀਕ ਆ।
ਹਾਂ, 62 ਦੀ ਦੇ ਦੇਣੀ ਹੈ। ਜਾਇਜ਼ ਹੀ ਭਾਅ ਰੱਖਣਾ ਵਾ ਆਪਾਂ, ਜਿਆਦਾ ਲੰਮੀ ਕਮਾਈ ਨਹੀਂ, 1000 1500 ਵਾਲੇ ਆਉਂਦੇ ਨੇ, ਗਈਆਂ ਤੇ ਚਲੇ ਗਈਆਂ ਬਸ।
ਇਸੇ ਤਰ੍ਹਾਂ ਜਰਾ ਕਰਮਾਂ ਵਾਲੇ ਤੁਰੇ ਆਉਣ ਤੇ ਤੁਰੇ ਜਾਣ ਵੀ ਜਾਇਜ਼ ਰੇਟਾਂ ਤੇ ਪਹਿਲਾਂ ਵੀ ਚਲੋ ਪਸ਼ੂ ਆਪਾਂ ਜਾਇਜ਼ ਰੇਟਾਂ ਦੇ ਉੱਤੇ ਪਾਏ ਨੇ।
ਹਾਂ, ਤੁਰੇ ਜਾਣ। ਪਹਿਲਾਂ ਤਾਂ ਜਾਇਜ਼ ਹੀ।
ਬਾਕੀ ਦੋਸਤੋ ਜਿਹੋ ਜਿਹਾ ਬਾਜ਼ਾਰ ਹੈ ਬਾਹਰ, ਠੀਕ ਹੈ ਜੀ, ਉਹ ਹਿਸਾਬ ਨਾਲ ਹੀ ਗੱਲਬਾਤ ਬਣਦੀ ਆ। 62,000 ਦੀ ਇਹ ਵੈੜ ਅੱਜ ਮਿਲ ਜੂਗੀ, ਚੰਗੀ ਸੁਥਰੀ ਵੱਛੀ ਹੈ, ਕਰ ਲਿਓ ਪਹਿਲ ਕਦਮੀ।
ਹਾਂਜੀ,
ਸੈਕਿੰਡ ਨੰਬਰ ਤੇ ਇੱਧਰ ਆ ਜਾਈਏ ਤੇ ਇਹ ਵੀ ਵੱਛੀ, ਇਹ ਵੀ ਵੈੜ ਦੋਸਤੋ ਪਰਸੋਂ ਦੀ ਸੂਈ ਹੈ, 2 ਕੁ ਦਿਨ ਇਹਨੂੰ ਹੋ ਗਏ ਆ, 14 ਕਿਲੋ ਇਹਦੇ ਥੱਲੇ ਵੀ ਬੋਲਾ ਹੀ ਆ,
ਬੜੀ ਠੰਡੀ ਠੰਡੀ ਆ ਸੰਧੂ ਸਾਹਿਬ, ਕੋਈ ਪਰਵਾਹ ਹੀ ਨਹੀਂ ਇਹਨੂੰ ਕਿਸੇ ਗੱਲ ਦੀ, ਨਾ ਮਰਜ਼ੀ ਆ ਧਾਰਾਂ ਮਾਰੋ, ਕੋਈ ਗੱਲ ਹੀ ਨਹੀਂ ਹੈਗੀ ਆ।
ਠੀਕ ਹੈ ਜੀ। ਲੈ ਜੀ, ਠੀਕ ਆ। ਸੋ ਸੀਲ ਸਾਊ, ਬਾਕੀ ਗੁੱਲ ਗੱਲ ਬਹੁਤ ਵਧੀਆ, ਮੋਟਾ ਥਣ ਆ। ਚੱਡੇ ਹਵਾਨੇ ਤੇ ਤੁਸੀਂ ਬਣਤਰ ਵੇਖ ਸਕਦੇ ਜੇ, ਇੱਕ ਸਾਈਡ ਤੋਂ ਤੁਹਾਨੂੰ ਵਿਖਾ ਦਿੰਦੇ ਆ, ਓਨੀ ਗਾਂ ਤੇ ਓਨੀ ਬਿਲਕੁਲ ਤੁਸੀਂ ਵੇਖੋਗੇ ਵੀ ਅੱਧਾ ਅੱਧਾ ਫੁੱਟ ਕਰਮਾਂ ਵਾਲੀ ਪਿੱਛੇ ਨੂੰ ਲੇਵਾ ਕੱਢੀ ਫਿਰਦੀ ਆ। 14 ਕਿਲੋ ਇਸ ਵਕਤ ਬੋਲਾ, ਇਹਦੇ ਮਗਰ ਵੱਛੀ ਆ ਗਈ ਆ, ਫੀਮੇਲ ਕਾਫ ਆ, ਤੇ ਸੂਬਿਆਂ 'ਚ ਵੀ ਦੂਜੇ ਹੀ ਆ ਜੀ, ਠੀਕ ਆ ਜੀ।
ਹਾਂਜੀ, ਇਹ ਵੀ ਦੂਜੇ ਹੀ ਹੈ ਜੀ।
ਸੋ ਚਵਾਈ ਦੀ ਜਿਹੜੀ ਆ ਕਿਸਾਨ ਵੀਰੋ, ਇਹ ਵੀ ਭਾਜੀ ਜੋਗਿੰਦਰ ਸਿੰਘ ਹੋਣਾਂ ਦੀ ਗੱਲ ਹੋਣਾ ਵੀ ਇਹ ਬੰਬੀ ਆ, ਠੀਕ ਆ। ਤੇ ਬਾਕੀ ਮੇਰਾ ਭਰਾ ਮਾਰੋ ਝਾਤ, ਸੂਸਵਾ ਦੇ ਵਿੱਚ ਇੱਕ ਵਾਰੀ ਐਨੀਮਲ, ਬਾਕੀ ਚੋਣ ਚਵਾ ਦੇ ਚੰਗੇ ਪਾਸ ਆ, ਸਾਫ ਸੁਥਰੇ ਆ।
ਬਹੁਤ ਮੁੱਠੀ ਵਾਲਾ ਥਾਣਿਆ ਤੇ
ਇੱਕ ਵਾਰੀ ਤੁਹਾਨੂੰ ਆਪਾਂ ਵੱਛੀ ਦਿਖਾ ਦਿੰਦੇ ਆ। ਆਹ ਮਗਰ ਇਹਦੇ ਵੱਛੀ ਫੀਮੇਲ ਕਾਫ ਆ, ਨਾੜੂਆ ਨਾਲ ਆ ਬੱਚੇ ਦੇ। ਠੀਕ ਆ, ਲੈ ਵੀਰੇ ਖੋਲ ਕੇ ਇਹਨੂੰ ਵੀ ਇੱਕ ਵਾਰੀ ਮਾੜਾ ਜਿਹਾ ਕਰਕੇ ਸਾਹਮਣੇ ਕਰੀਏ ਪੇਸ਼।
ਹੋਰ ਪ੍ਰਭ ਇਹ ਸੰਧੂ ਸਾਹਿਬ ਤੂੜੀ ਤਾੜੀ ਤੇ ਆ, ਜੇ ਜਦੋਂ ਹਰਿਆ ਹੋ ਗਿਆ ਨਾ ਗਾਂ 20 ਨੂੰ ਹੱਥ ਮਾਰੂਗੀ।
ਹਾਂ ਬਿਲਕੁਲ।
ਹਾਂ
ਸੋ ਬਾਕੀ ਦੋਸਤੋ ਦੁੱਧ ਵਧਾਉਣਾ ਘਟਾਉਣਾ ਚੰਗੀ ਸੇਵਾ ਤੇ ਡਿਪੈਂਡ ਆ, ਕਿਸੇ ਭਰਾ ਦੇ ਚੰਗੇ ਮੈਨੇਜਮੈਂਟ ਤੇ ਡਿਪੈਂਡ ਆ, ਠੀਕ ਆ ਜੀ। ਕਿਉਂਕਿ ਕਈ ਵਾਰ ਕੀ ਹੁੰਦਾ ਵੀ ਕੋਈ ਭਰਾ ਲੈ ਜਾਂਦਾ 15-16 ਲੀਟਰ ਵਾਲੀ, ਅੱਗੇ ਚੰਗੀ ਸੇਵਾ ਕਿਸੇ ਭਰਾ ਦੀ ਹੁੰਦੀ ਹੈ ਤਾਂ 20 ਲੀਟਰ ਤੋਂ ਪਲੱਸ 22 ਲੀਟਰ ਵੀ ਚੋਣ ਡਿਆ ਹੁੰਦਾ। ਇਸ ਕਰਕੇ ਕਈ ਵਾਰ ਨਾਰਮਲ ਸੇਵਾ ਰਹਿ ਜੇ ਕਿਸੇ ਭਰਾ ਦੀ ਤੇ 18 20 ਕਹਿ ਕੇ ਪਸ਼ੂ ਦਿੱਤਾ ਹੋਵੇ, ਚਾਹੇ ਚੋ ਕੇ ਖੜਿਆ ਵੀ ਹੋਵੇ, ਅੱਗੇ ਸੇਵਾ ਨਾਰਮਲ ਰਹਿ ਜੇ ਤੇ ਪਸ਼ੂ 12 14 15 ਤੇ ਵੀ ਖੜ ਜਾਂਦਾ, ਠੀਕ ਆ। ਸੋ ਸੇਵਾ ਤੇ ਡਿਪੈਂਡ ਆ, ਚੰਗੀ ਸੇਵਾ ਕਰ ਲਓਗੇ ਕਰਮ ਵਾਲੀਆਂ ਹੱਕ ਨਹੀਂ ਰੱਖਦੀਆਂ, ਡਬਲ ਕਰਕੇ ਮੋੜ ਦਿੰਦੀਆਂ, ਠੀਕ ਆ। ਤੇ ਮੁੱਠੀ ਮੁੱਠੀ ਥਣ, ਬਾਕੀ ਇੱਕ ਸਾਰ ਪੱਧਰ ਲੇਵਾ ਬੈਕ ਸਾਈਡ ਤੋਂ ਤੁਹਾਨੂੰ ਦਿਖਾਈਏ ਤੇ ਆਹ ਕਰੋ ਚੈੱਕ।
ਚਵਾਈ ਸੰਧੂ ਸਾਹਿਬ ਮੱਝਾਂ ਵਾਲੀ ਲੱਗੀ ਆ ਕੇ, ਕੋਈ ਗੱਲ ਹੀ ਨਹੀਂ ਕਰਨ ਵਾਲੀ ਦੀ।
ਠੀਕ ਆ। ਅੱਛਾ ਭਾਜੀ, ਕੀ ਮੁੱਲ ਕੀ ਡਿਮਾਂਡ ਕਰਦੇ ਆ ਇਸ ਵੈੜ ਦੀ?
ਮੁੱਲ ਕਰਨ ਨੂੰ ਸੰਧੂ ਸਾਹਿਬ ਤਾਂ 75 ਕਰ ਲਈਏ, 70 ਕਰ ਲਈਏ, ਆਪਾਂ 65,000 ਦੀ ਦੇਣੀ ਆ, ਜੋ ਚੋਂ 1000 ਛੱਡਣਾ।
ਹਾਂ, 64 ਦੀ ਲੈ ਵੀ 64,000 ਦੀ ਦੋਸਤੋ ਵੱਛੀ ਮਿਲੂਗੀ ਤੁਹਾਨੂੰ।
ਆਪ 64 ਦੀ ਪੱਕੀ। ਹਾਂ 64,000 ਦੇ ਰਹੀ,
ਬਾਕੀ ਮੂੰਹ ਮੱਥਾ ਤੁਸੀਂ ਵੇਖ ਲਿਆ ਚੰਗੀ ਤਸੱਲੀ ਦੇ ਨਾਲ, ਬੋਦੀ ਵਾਲੀ ਵੈੜ ਆ, ਛੋਟਾ ਜਿਹਾ ਕੰਨ, ਰੰਗ ਬਿਲਕੁਲ ਤੁਸੀਂ ਵੇਖੋਗੇ ਵਾਈਟ ਤੇ ਬਲੈਕ ਦਾ ਕੰਬੀਨੇਸ਼ਨ ਆ, ਠੀਕ ਆ।
ਬੜੀ ਸੋਹਣੀ ਆ। ਹਾਂ
ਇੱਧਰੋਂ ਤੁਹਾਨੂੰ ਆਪਾਂ ਦਿਖਾਉਣੇ ਮਾੜਾ ਲਾਗੇ ਤੋਂ ਇੱਕ ਵਾਰੀ। ਸੋ ਵੇਨ ਲੇਵੇ ਦੇ ਤੁਸੀਂ ਵੇਖੋਗੇ ਕਾਫੀ ਵੇਨ ਸੂਣ ਤੇ ਲੇਵੇ ਦੇ ਉੱਪਰ, ਬਾਕੀ ਥਣ ਤੁਸੀਂ ਵੇਖੋਗੇ ਬਹੁਤ ਵਧੀਆ ਮੁੱਠੀ ਮੁੱਠੀ ਥਣ ਇਹਨੂੰ ਆਂਦੇ ਆ। ਤੇ 14 ਕਿਲੋ ਇਸ ਵਕਤ ਬੋਲੇ ਤੋਂ ਸਟਾਰਟਿੰਗ ਆ, ਠੀਕ ਆ ਜੀ। ਸੋ 64,000 ਦੀ ਇਹ ਅੱਜ ਤੁਹਾਨੂੰ ਵੈੜ ਮਿਲ ਜੂਗੀ, ਹਾਂ ਨਾ, ਠੀਕ ਆ। ਸੋ ਸਾਫ ਸੁਥਰੇ ਪਸ਼ੂ ਆ, ਕਿਸੇ ਭਰਾ ਨੇ ਜੋੜੀ ਵੀ ਪਾਉਣੀ ਹੈ ਜੋੜੀ ਵੀ ਪਾ ਸਕਦੇ ਹੋ। ਤੇ ਇੱਧਰ ਇੱਕ ਤੁਹਾਨੂੰ ਆਪਾਂ ਗੱਭਣ ਵੱਛੀ ਦਿਖਾਉਣੇ ਆ, ਬਹੁਤ ਖੂਬਸੂਰਤ ਚੰਗੀ ਵੱਛੀ ਆ, ਜਰਸੀ ਨਸਲ ਬਰੀਡ ਦੇ ਵਿੱਚ ਆ, ਰੰਗ ਦੀ ਦੂਜਾ ਜੀ, ਠੀਕ ਆ ਜੀ।
ਇਹ ਦੂਜਾ ਸੂਆ ਸੰਧੂ ਸਾਹਿਬ। ਹਾਂ ਦੂਜਾ। ਹਾਂ ਬੜੀ ਬੂਥੀ ਬਾਥੀ ਸੋਹਣੀ ਆ ਵੱਛੀ ਦੀ। ਹਾਂ
ਲਓ ਵੀ, ਠੀਕ ਆ। ਸੋ ਫੇਸ ਕੁਆਲਿਟੀ ਵੇਖੋ, ਇਹ ਐਰ ਸ਼ਹਿਰ ਦੇ ਵਿੱਚ ਹੀ ਕ੍ਰਾਸ ਆ ਗਈ ਹਨਾ, ਕੋਈ ਜਰਸੀ ਨਾਲ ਕੋਈ ਐਰ ਸ਼ਹਿਰ ਦਾ ਕ੍ਰਾਸ ਲਾ ਲੇ।
ਹਾਂਜੀ ਕ੍ਰੋਸ ਆ ਗਈ। ਹਾਂਜੀ ਹਾਂਜੀ
ਬਾਕੀ ਰੰਗ ਮਾਰਕਿੰਗ ਦੀ ਗੱਲ ਕਰੀਏ ਦੋਸਤੋ, ਰੰਗ ਵੀ ਕਰਮ ਵਾਲੀ ਦਾ ਉਸੇ ਤਰ੍ਹਾਂ ਦਾ ਹੀ ਹੈ, ਠੀਕ ਆ ਜੀ।
ਮੈਂ ਨਾ ਬਹੁਤੀਆਂ ਸੀਲੀਆਂ ਵੱਛੀ ਦੀਆਂ ਤੇ ਇਦਾਂ ਗੱਬਣ ਵੇਲੋਂ ਵੀ ਹਿਲਦੀ ਨਹੀਂ, ਜਿਸ ਤਰ੍ਹਾਂ ਕੋਈ ਮਰਜ਼ੀ ਬਹਿ ਜੇ, ਨਿਆਣਾ ਬਹਿ ਜੇ, ਸਿਆਣਾ ਬਹਿ ਜੇ, ਕੋਈ ਗੱਲ ਹੀ ਨਹੀਂ ਕਰਨੀ।
ਆਹ ਦੇਖੋ, ਹਾਂ ਆਹ ਦੇਖੋ ਜੀ, ਆਹ ਦੇਖੋ, ਠੀਕ ਆ। ਸੋ ਸਪੇਸ ਵੰਡ ਚੰਗੀ ਹੈ ਦੋਸਤੋ। ਬਾਕੀ ਥਣ ਵੇਖੋ ਬਿਲਕੁਲ ਕਿੱਲਿਆਂ ਵਾਂਗੂ ਗੱਡੇ ਪਏ, ਜਿਵੇਂ ਪੀੜ੍ਹੀ ਦੇ ਪਾਵੇ ਹੁੰਦੇ ਆ, ਠੀਕ ਆ। ਬਾਕੀ ਵੰਡ ਸਪੇਸ ਚੰਗੀ ਆ, ਕ੍ਰਾਸ ਬਰੀਡ ਦੇ ਵਿੱਚ ਆ ਗਈ ਆ, ਦੂਜਾ ਸੂਆ ਵੈੜ ਸੂਣ ਵਾਲੀ ਆ।
ਤਿਆਰੀ ਤੇ ਤਕਰੀਬਨ ਕਰ ਜੇ 2-4 ਦਿਨ।
2-4 ਦਿਨ ਕਰ ਜੂਗੀ।
ਠੀਕ ਆ ਜੀ। ਸੋ ਤਿਆਰੀ
ਇੱਥੇ ਤਾਂ 8 ਵੀ ਖੜ ਸਕਦੀ ਹੈ, ਚਲੇਗੀ ਤੇ ਫਿਰ ਦਿਹਾੜੀ ਦੰਗੀ ਲੈ ਗਈ ਜਾਵੇ।
ਵੀ ਉਧਰ ਕੇ ਨਾ ਪਸ਼ੂ ਸੂਏ ਭਾਵੇਂ ਕੋਈ 2-4 5 ਦਿਨ ਕੱਢ ਵੀ ਸਕਦੀ ਹੈ, ਬਾਕੀ ਥੱਲੇ ਬਣੀ ਵੀ ਪੂਰੀ ਆ।
ਹਾਂ ਹਾਂ, ਬਾਕੀ ਵੱਛੀ ਬੜੀ ਦੁੱਧ ਵਾਲੀ ਨਿਕਲਣੀ ਹੈ। ਹਾਂ
ਠੀਕ ਆ ਜੀ। ਕਈ ਵਾਰ ਦਾ ਕਿਸਾਨ ਵੀਰੋ ਵੀ ਪਸ਼ੂ ਜਾਂਦਿਆਂ ਸੂਪੇ ਕਿਸੇ ਘਰ, ਇਹ ਨਹੀਂ ਹੋਊਗਾ ਵੀ ਬਣਿਆ ਥੱਲਿਓਂ ਘੱਟ ਆ, ਜਿੰਨੀ ਕੁ ਮਾਲਕਾ ਕਰਮਾਂ ਦੀ, ਠੀਕ ਹੈ ਜੀ, ਉਨੀ ਕੁ ਥੱਲੇ ਬਣ ਕੇ ਤਿਆਰੀ ਕਰੀ ਜਾਂਦੀ ਹੈ। ਕਿਉਂਕਿ ਵਹਿੜਾਂ ਦਾ ਅਕਸਰ ਇੱਥੇ ਜਾਣ ਕੇ 2 ਘੰਟਿਆਂ 4 ਘੰਟਿਆਂ 'ਚ, ਜਾਂ ਅੱਜ ਵੇਖੀ ਤੇ ਕੱਲ ਨੂੰ ਸਵੇਰ ਬਿਲਕੁਲ ਥੱਲੇ ਦਿਖਾਲਾ ਜਿਹੜਾ ਡੱਖ ਆ ਉਹ ਚੇਂਜ ਹੋਈ ਹੁੰਦੀ ਹੈ, ਠੀਕ ਆ। ਸੋ ਮੁੱਠੀ ਮੁੱਠੀ ਥਾਂ ਆ, ਬਾਕੀ ਉੱਤੋਂ ਪਿੰਡੇ ਪੁੰਡੇ ਦੀ ਤੁਸੀਂ ਵੇਖ ਸਕਦੇ ਜੇ ਕੱਦ ਵੱਡਾ, ਕਿਉਂਕਿ ਜੇਕਰ ਐਰ ਸ਼ਹਿਰ ਦੇ ਵਿੱਚ ਜਰਸੀ ਦਾ ਆਪਾਂ ਕ੍ਰੋਸ ਕਿਹਾ, ਕੋਈ ਵੀ ਰੇ ਨਾ ਕਿ ਵੀ ਨਿੱਕੀ ਜੀ ਆ ਜਾਂ ਛੋਟੀ ਜੀ ਆ, ਠੀਕ ਆ ਜੀ। ਪੰਜਾਬ ਵਾਲੀ ਜਰਸੀ ਨਾਲੋਂ ਵੀ ਇਹਦਾ ਕੱਦ ਉੱਚਾ ਵੱਡਾ, ਠੀਕ ਆ। ਤੇ ਬਾਕੀ ਲੇਵੇ ਦੀ ਬਣਤਰ ਬਹੁਤ ਸੋਹਣੀ ਹੈ, ਟਿਕਾਣੇ ਤੇ ਬਿਲਕੁਲ ਕੰਪੈਕਟ ਜਿਹਾ ਅੱਡਰ ਆ, ਠੀਕ ਆ ਜੀ। ਨਿੱਗਰ ਚੱਡਾ ਲੇਵਾ ਆ ਦੇਖੋ, ਆਹ ਕਰੋ ਚੈੱਕ, ਠੀਕ ਆ ਜੀ। ਸੋ ਜਿਹੜੇ ਪਾਸੋਂ ਮਰਜ਼ੀ ਤਸੱਲੀਆਂ ਕਰੀ ਚਲੋ, ਸੀਲ ਸਲੱਗ ਪਸ਼ੂ ਦੋਸਤੋ ਕੁਛ ਨਹੀਂ ਆਂਦਾ ਕਿ ਜਿਹੜੇ ਬੰਨੇ ਮਰਜ਼ੀ ਬੈਠ ਬੈਠ ਕੇ ਚਵਾਈ ਕਰੀ ਚੱਲਿਆ ਜੀ। ਸੋ ਧੀਰੀ ਆ ਬੱਚੀ। ਬਾਕੀ ਜਿਹੜੇ ਭਰਾ ਆਪਾਂ ਆਪਣੇ ਇਸ ਨਸਲ ਬਰੀਡ ਦੇ ਵਿੱਚ ਖਰੀਦਣ ਦੇ ਚਾਹਵਾਨ ਹੁੰਦੇ ਆ, ਉਹਨਾਂ ਦੇ ਤੋਹਫਾ ਹੈ, ਠੀਕ ਆ ਜੀ। ਵੈਸੇ ਵਹਿੜਾਂ ਤਿੰਨੇ ਆਪੋ ਆਪਣੀ ਜਗ੍ਹਾ ਤੇ ਬਹੁਤ ਵਧੀਆ ਚੰਗੀਆਂ ਨੇ। ਇਹ ਵੱਛੀ ਵੀ ਕਾਫੀ ਭਰਾ ਆਪਣੇ ਡਿਮਾਂਡ ਕਰਦੇ ਰਹਿੰਦੇ ਆ, ਠੀਕ ਆ। ਤੇ ਇਹਦਾ ਭਾਜੀ ਕੀ ਮੁੱਲ ਕੀ ਡਿਮਾਂਡ ਰਹੂਗਾ ਅੱਜ?
ਸੰਧੂ ਸਾਹਿਬ, ਨਾ ਲੈਣਾ 60, ਨਾ ਲੈਣਾ 55, 53,000 ਦੀ ਵੱਛੀ ਦੇ ਦੇਣੀ ਆਪਾਂ।
ਹਾਂਜੀ ਹਾਂਜੀ, 53 ਦੀ
53 ਦੀ ਦੇਣੀ ਆ, ਸਭ ਛੋਟਾਂ ਕਰਕੇ।
ਲੈ ਵੀ ਲਓ ਵੀ 53,000 ਦੀ ਇਹ ਵੱਛੀ ਮਿਲੂਗੀ ਅੱਜ ਤੁਹਾਨੂੰ, ਠੀਕ ਆ ਜੀ।
ਆਹ
ਕੋਈ 60 65 62 ਨਹੀਂ, ਠੀਕ ਆ। ਬਾਕੀ ਜਿੰਨੀਆਂ ਕੁ ਵੱਛੀ ਨੂੰ ਚਲੋ ਸਫਾਈਆਂ ਹੈ, ਮੁੱਲ ਡਿਮਾਂਡ ਕੁਛ ਵੀ ਕਰ ਕੀਤੀ ਜਾਵੇ, ਹੋ ਸਕਦਾ ਵੀ ਭਰਾ ਰੁਪਈਏ ਵੀ ਚੰਗੇ ਚੋਖੇ ਭਰ ਜਾਣ, ਪਰ ਅੱਜ ਜਿਹੜੀ ਇਹ 53,000 ਦੀ ਵੈੜ ਤੁਹਾਨੂੰ ਮਿਲੂਗੀ, ਬਹੁਤ ਖੂਬਸੂਰਤ ਆ। ਦੁੱਧ ਚਵਾ ਜੂਗੀ ਕਰਮ ਵਾਲੀ ਕੋਈ
ਮੈਂ ਨਾ 16 17 ਕਿਲੋ 18 ਚ ਵਾਜੂਗੀ।
15 ਤੋਂ ਪਲੱਸ ਪਲੱਸ ਹੈ।
ਹਾਂ, 15 ਕਿਲੋ ਤੇ ਪਹਿਲਣ ਨੇ ਕੂਲੀ ਕਿਹੜਾ ਸੂਪੀ ਉਹਨਾਂ ਦੇ ਘਰ ਇਹਨੇ ਚਵਾਤਾ ਵਾ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਲਓ ਵੀ ਠੀਕ ਆ ਜੀ। ਸੋ 15 ਤੋਂ ਲੀਟਰ 215 ਤੋਂ ਪਲੱਸ ਹੀ ਚੱਲਣ ਵਾਲੀ ਵੱਛੀ ਆ। 53,000 ਦਾ ਮੁੱਲ ਰਹੂਗਾ ਲੈਣ ਦੇਣ, ਠੀਕ ਆ। ਸੋ ਜਿਹੜੇ ਭਰਾ ਨੂੰ ਆਪਣਾ ਸੌਦਾ ਜਚੂਗਾ ਉਹ ਤੁਸੀਂ ਕਾਲ ਕਰਕੇ ਗੱਲਬਾਤ ਕਰ ਲਿਓ ਸੌਦੇ ਦੀ, ਕੋਈ ਸਾਈ ਬਿਆਨਾ ਪਾ ਕੇ ਆਪਣਾ ਇੱਥੇ ਤੁਸੀਂ ਵਿਜ਼ਿਟ ਕਰਕੇ ਟਿੱਪ ਕੇ ਵੇਖ ਲਿਓ, ਠੀਕ ਆ। ਬਹੁਤ ਖੂਬਸੂਰਤ ਨਾਗ ਆ, 53,000 ਦੀ ਇਹ ਵੈੜ ਮਿਲ ਜੂਗੀ। ਇੱਧਰ ਜਿਹੜੇ ਦੋਸਤੋ ਐਨੀਮਲ ਆਪਾਂ ਤੁਹਾਨੂੰ ਦਿਖਾਏ ਆ ਤਿੰਨ, ਦੋ ਇੱਧਰ ਵੈੜਾਂ ਦਿਖਾਤੀਆਂ ਨੇ, ਇੱਧਰ ਇੱਕ ਵੱਛੀ ਦਿਖਾਤੀ ਆ, ਠੀਕ ਆ। ਇਹੋ ਮਾਲ ਸੀ ਭਾਜੀ ਜੋਗਿੰਦਰ ਸਿੰਘ ਜੀ, ਠੀਕ ਆ ਜੀ।
ਇਹੋ ਜਿਹੇ ਤਿੰਨ ਹੀ ਜੀ।
ਸੋ ਦੋਸਤੋ ਇਹ ਅੱਜ ਤਿੰਨ ਹੀ ਐਨੀਮਲ ਸੀਗੇ, ਦੋ ਵੈੜਾਂ ਤੁਹਾਨੂੰ ਸੂਈਆਂ ਦਿਖਾਈਆਂ ਨੇ। ਪਸ਼ੂ ਚੰਗੇ ਲੱਗੇ ਆ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਹੋਰ ਵੀ ਕਿਸਾਨ ਫਾਰਮਰ ਭਰਾਵਾਂ ਤੱਕ ਇਹ ਵੀਡੀਓ ਪਹੁੰਚ ਸਕੇ।
ਆ ਗੱਬਰ ਵੱਛੀ ਦੇ ਧਾਰਾ ਮਾਰ ਕੇ ਵਿਖਾਉਣੇ ਤੁਹਾਨੂੰ, ਆ ਭਰਾ ਮਾਰ ਕੇ ਵੇਖੋ, ਇੰਨੀਆਂ ਸਲੀਆਂ ਸਲਾਗੀਆਂ ਨਾ, ਐ ਬੰਬੀ ਨੂੰ ਚੱਲਦੀ ਆ, ਬਹੁਤੀ ਪੋਲੀ ਆ ਚੋਣ ਚਾਰ ਤੇ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਆ ਜ਼ਰੂਰ ਜੀ, ਠੀਕ ਆ। ਸੋ ਟਿੱਪ ਕੇ ਦੋਸਤੋ ਨਾਲ ਦੀ ਨਾਲ ਦਿਖਾ ਦਿੰਦੇ ਆ। ਠੀਕ ਆ, ਠੀਕ ਆ। ਆਹ ਦੇਖੋ ਜੀ, ਆਹ ਦੇਖੋ ਜੀ।
ਦੇਖੋ ਕਿੱਦਾਂ ਆਉਂਦੀ
ਸੋ ਅਗਲੇ ਥਣਾਂ ਦਾ ਟਿੱਪਣ ਤੇ ਆਹ ਮਗਰਲੇ ਥਣਾਂ ਦੀ ਹੈ, ਠੀਕ ਆ ਜੀ। ਆਹ ਕਰੋ ਚੈੱਕ, ਬਿਲਕੁਲ ਫੱਟੀ ਵਾਲੀ ਧਾਰ ਆ ਮੋਟੀ, ਠੀਕ ਆ।
ਐ ਮੋਗੇ ਨੂੰ ਆਉਂਦੀ ਆ। ਹਾਂ, ਬੜੀ
ਇਹ ਅਗਲੇ ਥਣਾਂ ਦੀ ਇੱਕ ਵਾਰੀ ਫੇਰ ਮਾਰੋ ਝਾਤ, ਬਹੁਤ ਵਧੀਆ। ਸੋ ਇਹ ਦੋਸਤੋ ਟਿੱਪਣ ਆ, ਬਾਕੀ ਜਿੱਦਾਂ ਮਰਜ਼ੀ ਮੇਰਾ ਭਰਾ ਇੱਥੇ ਆਪ ਦੇ ਹੱਥੀਂ ਵੀ ਤੁਸੀਂ ਭਰਾ ਕੇ ਵੇਖ ਲਿਓ, ਠੀਕ ਆ। ਤੇ ਚੰਗੇ ਠੰਡੇ ਧੀਰੇ ਸੀਲ ਸਲੱਗ ਪਸ਼ੂ ਆ। ਤੇ ਇੱਧਰ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਈ ਆ,
ਆਹ ਵੇਖੋ ਬੱਚੀ, ਛੱਡੋ ਜਾਂ ਨਾ ਛੱਡੋ, ਇਦਾਂ ਹੀ ਬੰਬਈ ਵਾਂਗੂ ਚੱਲਦੀ ਜੀ।
ਹਾਂ ਹਾਂ,
ਬੜੀ ਵਾਰ ਕਰਮ ਵਾਲੀ ਜੀ।
ਲਓ ਵੀ ਠੀਕ ਆ ਜੀ।
ਇਹ ਸਿਆਲ ਹੁੰਦਾ ਨਾ 85 90 ਦੀ ਵੱਛੀ ਸੀ।
ਮੈਂ ਨਾ ਵੀ ਉਹ ਤਾਂ ਫਿਰ ਜਿਹੜੀ ਵੀ ਗੱਲ ਕਰ ਦੇਣੀ ਸੀ ਤੇ ਉਹ ਤੇ ਫੁੱਲ ਚੜਾ ਦੇਣੇ ਆਪਣੇ ਭਰਾਵਾਂ ਨੇ।
ਹਾਂ, ਗੋਲ ਚੜਾ ਦੇਣੇ ਅਸੀਂ।
ਲਓ ਵੀ ਅੱਜ ਦੋਸਤੋ ਸੀਜ਼ਨ ਦੇ ਅਕੋਰਡਿੰਗ ਹੀ ਗੱਲਬਾਤ ਬਣਨੀ ਹੈ, ਜੋ ਬਾਜ਼ਾਰ ਜੋ ਸੀਜ਼ਨ ਦੇ ਅਕੋਰਡਿੰਗ ਚੱਲਣਾ। ਅੱਜ ਰੇਟ ਜਾਏਗਾ ਬਿਲਕੁਲ ਪੜਤਾ ਜਾਏਗਾ। ਚਲੋ ਕਿਸੇ ਭਰਾ ਨੇ ਘਰ ਵਾਸਤੇ ਖਾਸ ਤੌਰ ਤੇ ਖਰੀਦਣੀ ਆ, ਇਹ ਹੱਥ ਪਾ ਸਕਦੇ ਹੋ ਤੁਸੀਂ, 3 ਵਹਿੜਾਂ ਸੀ। ਤੇ ਬਾਕੀ ਨੰਬਰ ਆਪਾਂ ਲੈ ਲੈਂਦੇ ਹਾਂ ਇੱਕ। ਭਾਜੀ ਆਪਣੇ ਨੰਬਰ ਕਰ ਦਿਓ ਸਾਂਝੇ।
97790 ਤੇ 66037।
ਠੀਕ ਆ ਜੀ।
ਹਾਂਜੀ।
ਤੇ ਇਹ ਆਪਣਾ ਦੂਜਾ ਨੰਬਰ ਕਿਹੜਾ ਸੀ?
73557 10599।
ਹਾਂ, ਠੀਕ ਆ ਜੀ, 735 ਹਾਂਜੀ, ਠੀਕ ਆ ਜੀ।
57 10599।
ਲਓ ਵੀ ਕਿਸਾਨ ਵੀਰੋ, ਦੋਵੇਂ ਨੰਬਰ ਸਕਰੀਨ ਦੇ ਉੱਤੇ ਚੱਲਣਗੇ, ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰ ਸਕਦੇ ਹੋ ਤੁਸੀਂ ਓਨਰ ਦੇ ਨਾਲ। ਮਾਲ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦਾ ਰਹਿੰਦਾ ਇਸ ਕਿੱਲੇ ਤੇ। ਆਏ ਨਵੇਂ ਨਿਗਾਹ ਦੀ ਡਿਟੇਲ ਆ ਉਹ ਲੈ ਲਿਆ ਕਰੋ, ਠੀਕ ਆ ਜੀ। ਪਸ਼ੂ ਆਉਂਦੇ ਜਾਂਦੇ ਰਹਿੰਦੇ ਆ, ਕਿਸੇ ਭਰਾ ਨੇ ਪਸ਼ੂ ਚੰਗਾ ਵੇਚਣਾ ਚਾਹੇ ਖਰੀਦਣਾ ਤਾਂ ਵੀ ਤੁਸੀਂ ਸੰਪਰਕ ਕਰ ਸਕਦੇ ਜੀ। ਓਕੇ ਭਾਜੀ, ਸਤਿ ਸ੍ਰੀ ਅਕਾਲ ਜੀ।
ਓਕੇ ਜੀ, ਸਤਿ ਸ਼੍ਰੀ ਅਕਾਲ।
ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।